ਦੇਸ਼ ਭਰ ਵਿੱਚ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਡਰਾਈਵਰਾਂ 'ਚ ਰੋਸ ਪਾਇਆ ਜਾ ਰਿਹਾ ਹੈ। ਇਸੇ ਕੜੀ 'ਚ ਬੱਸਾਂ ਤੇ ਟਰੱਕਾਂ ਦੇ ਪਹੀਏ ਥੰਮ ਗਏ ਨੇ, ਡਰਾਈਵਰ ਹੜਤਾਲ ਤੇ ਨੇ, ਲਗਾਤਾਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇਸੇ ਕੜੀ ਦੇ ਵਿੱਚ ਹੀ ਲਗਾਤਾਰ ਡਰਾਈਵਰਾਂ ਦੇ ਵੱਲੋਂ ਸਰਕਾਰ ਨੂੰ ਕਾਨੂੰਨ ਵਾਪਸ ਲੈਣ ਦੀ ਗੁਜ਼ਾਰਿਸ਼ ਕੀਤੀ ਜਾ ਰਹੀ ਹੈ।
ਇਹ ਮੰਗਾਂ ਤਾਂ ਇਹੀ ਨੇ ਜੀ। ਪਹਿਲਾਂ ਤਾਂ ਮੈਂ ਸ਼ੁਰੂ ਕਰਾਂ ਗੱਲ ਵੀ ਜੇ ਆਪਾਂ ਅੱਠ ਨਵੰਬਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਨਿਗਾਹ ਮਾਰੀਏ ਨਰਿੰਦਰ ਮੋਦੀ ਸਰਕਾਰ ਦੀ, ਦੋ ਸਾਲ ਹੋਏ ਸੀ ਹੋਣ ਚਾਈ ਨੂੰ, ਜੀਐਸਟੀ ਲਾਤੀ, ਨੋਟਬੰਦੀ ਕਰਤੀ, ਤਿੰਨ ਕਿਸਾਨੀ ਬਿੱਲ ਲਿਆ ਤੇ ਇਹਨਾਂ ਤੋਂ ਕੋਈ ਵੀ ਕੰਮ ਸਿੱਧਾ ਨਹੀਂ ਹੁੰਦਾ। ਸਮਝ ਲਓ ਵੋਟਾਂ ਇਹ ਆਪਾਂ ਨੂੰ ਭਾਰਤ ਤੇ ਪੰਜਾਬ ਵਾਲਿਆਂ ਤੋਂ ਲੈਂਦੇ ਨੇ, ਗੁਣ ਅਮਰੀਕਾ ਦੇ ਗਾਉਂਦੇ ਨੇ। ਠੀਕ ਹੈ ਜੀ। ਇਹ ਸਾਡਾ ਜਿਹੜਾ ਇਹਨਾਂ ਨੇ ਹੁਣ ਪਿਛਲੇ ਦਿਨ ਇਹ ਕੀਤਾ ਵੀ ਮਤਲਬ ਦਸ ਸਾਲ ਦੀ ਸਜ਼ਾ ਜ਼ਰੂਰੀ ਹੈ ਜਾਂ ਮੌਕੇ ਤੋਂ ਜੇ ਭੱਜ ਗਿਆ, ਮੌਕੇ ਤੋਂ ਭੱਜਣ ਦਾ ਤਾਂ ਇੱਕ ਗੱਲ ਨੂੰ ਟਾਲਾ ਕਰਨਾ ਹੁੰਦਾ ਜੀ। ਅਗਲਾ ਪੰਜ ਸੱਤ ਲੱਖ ਦਾ ਵਹੀਕਲ ਉੱਥੇ ਨਹੀਂ ਛੱਡ ਕੇ ਜਾਂਦਾ ਕੋਈ। ਜਿਹੜਾ ਕਾਨੂੰਨ ਨੇ ਉਹਨੂੰ ਕੋਈ ਸਜ਼ਾ, ਉਹ ਵੱਖਰੀ ਗੱਲ ਆ, ਪਰ ਇਹ ਇਹ ਕੀ ਵੀ ਇਹਨਾਂ ਨੇ ਸੰਸਦ 'ਚ ਪਾਸ ਕਰਤਾ, ਇਹ ਤਾਂ ਡਰਾਈਵਰ ਮਹਿਕਮੇ ਨਾਲ ਨਿਰੇ ਧੱਕਾ ਜੀ। ਅੱਠ ਦਸ ਹਜ਼ਾਰ ਰੁਪਏ ਦੀ ਸੈਲਰੀ ਲੈਣ ਵਾਲਾ ਬੰਦਾ ਸੱਤ ਲੱਖ ਦਾ ਜੁਰਮਾਨਾ ਕਿੱਥੋਂ ਭਰ ਦੂ ਜੀ? ਹਾਂ ਜੀ, ਨਾਸੀ ਧੂੰਆਂ ਲੈ ਦਿਆਂਗੇ ਅਸੀਂ। ਹਜੇ ਤਾਂ ਹਜੇ ਤਾਂ ਸ਼ੁਰੂਆਤ ਹੈ ਜੀ, ਮੰਨ ਲਓ ਹਜੇ ਤਾਂ ਸ਼ੁਰੂਆਤ ਹੈ। ਜੇ ਨਹੀਂ ਆਪਦੇ ਮਤਲਬ ਇਹ ਗੱਲ ਤੋਂ ਬਾਜ ਆਉਂਦੇ ਤਾਂ ਸਾਨੂੰ ਜਿੱਥੇ ਤੱਕ ਵੀ ਜਿੰਨਾ ਵੀ ਲੰਮਾ ਸੰਘਰਸ਼ ਜਾਂ ਜੋ ਵੀ ਕਰਨਾ ਪਊ ਅਸੀਂ ਕਰਾਂਗੇ ਜੀ। ਅਗਲਾ ਸੰਘਰਸ਼ ਤਾਂ ਅਸੀਂ ਸਾਰਾ ਮਤਲਬ ਪੰਜਾਬ 'ਚ ਜਿੰਨੇ ਵੀ ਆ ਅਸੀਂ, ਜਿੰਨਾ ਕੁ ਸਾਡਾ ਬਾਹਰ ਕੋਈ ਹੋਊਗਾ transport ਵਾਲਾ ਜਾਂ ਸਾਡਾ ਜੋ ਵੀ ਜਿਹਦੇ ਨਾਲ ਸਾਡੀ ਜਾਣ ਪਹਿਚਾਣ ਹੈ, ਅਸੀਂ ਅਗਲਾ ਸਾਰਾ ਆਪਦੀ ਰਣਨੀਤੀ ਬਣਾ ਕੇ ਵੱਡਾ ਵਿੱਢ ਵੱਢਾਂਗੇ ਜੀ।
ਜਿਹੜਾ ਅੱਜ ਹਾਈਵੇ ਜਾਮ ਕੀਤਾ, ਜਿਵੇਂ ਕਿ ਸੈਂਟਰ ਦੀ ਸਰਕਾਰ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪਿਆ ਕਿ ਇੱਕ ਦਸ ਹਜ਼ਾਰ ਅੱਠ ਹਜ਼ਾਰ ਦੀ ਸੈਲਰੀ ਵਾਲਾ ਬੰਦਾ ਜੇ ਐਕਸੀਡੈਂਟ ਦੌਰਾਨ ਉਹ ਭੱਜਦਾ ਤਾਂ ਉਹਦੇ ਤੇ ਸੱਤ ਸਾਲ ਦੀ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ। ਪਰ ਲੇਕਿਨ ਜੇ ਉੱਥੇ ਉਹ ਖੜਦਾ ਤਾਂ ਉੱਥੋਂ ਦੀ ਜਿਹੜੀ ਪਬਲਿਕ ਆ ਉਹਦੀ ਗਿੱਦੜ ਕੁੱਟ ਕਰਕੇ ਉਹਨੂੰ ਮਾਰਦੀ ਆ, ਤਾਂ ਉਹਦੇ ਬਾਰੇ ਕੁਝ ਨਹੀਂ ਸੋਚਿਆ, ਕੱਲਾ ਡਰਾਈਵਰਾਂ ਤੇ ਉਹ ਕਰਤਾ। ਇਹ ਜਿਹੜਾ ਸਾਡਾ ਸੰਘਰਸ਼ ਆ, ਇਹਦੇ ਵਿੱਚ ਮਿੰਨੀ transport, ਜਿਹਦੇ ਵਿੱਚ ਛੋਟਾ ਹਾਥੀ, ਪਿਕਅਪ ਔਰ ਟੈਕਸੀ ਯੂਨੀਅਨ ਵੀ ਜਥੇਬੰਦੀਆਂ, ਟਰੱਕ ਆਪਰੇਟਰ ਵੀ ਨੇ ਤੇ ਟਰੈਕਟਰ ਟਰਾਲੀਆਂ ਵੀ ਆ, ਟਿੱਪਰ ਐਸੋਸੀਏਸ਼ਨ ਵੀ ਆ, ਬੱਸ ਆਪਰੇਟਰ ਵੀ ਆ। ਇਹ ਜਾਰੀ ਨਾਲ ਕਿਸਾਨ ਜਥੇਬੰਦੀਆਂ, ਬੀਕੇ ਕਿਸਾਨ ਯੂਨੀਅਨ ਡਕੌਂਦਾ, ਹੋਰ ਵੀ ਜਥੇਬੰਦੀਆਂ ਨੇ, ਸਾਰੀਆਂ ਅਟੈਚ ਆ। ਸੰਘਰਸ਼ ਦਿਨ ਦੁੱਗਣੀ ਰਾਤ ਚੌਗੁਣੀ ਚੱਲੂਗਾ। ਜੇ ਮੋਦੀ ਸਰਕਾਰ ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਕਰਦੇ, ਕਾਨਫਰੰਸ ਕਰਕੇ ਅਮਿਤ ਸ਼ਾਹ ਨਹੀਂ ਕਹਿੰਦਾ ਵੀ ਇਹ ਭਾਈ ਡਰਾਈਵਰਾਂ ਦਾ ਜਿਹੜਾ ਕਾਨੂੰਨ ਆ ਮੈਂ ਵਾਪਸ ਲੈਣਾ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ ਐਦਾਂ ਹੀ। ਹਜੇ ਤਾਂ ਅੱਜ ਦਾ ਜਿਹੜਾ ਇੱਥੇ ਸਾਡਾ ਧਨੌਲਾ ਹਾਈਵੇ ਦੇ ਉੱਤੇ ਜਿਹੜਾ ਪ੍ਰੋਸੈਸ ਆ ਉਹ ਸਿਰਫ ਡੇਢ ਦੋ ਘੰਟਿਆਂ ਦਾ ਗਾ, ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਹੋਊ ਇਦੋਂ ਆਣ ਮਿੱਥੇ ਲਈ ਆਊਗਾ।
ਟਰੱਕ ਯੂਨੀਅਨ ਧਨੌਲਾ ਤੋਂ ਮੈਨੇਜਰ ਹਾਂ ਬਾਈ ਜੀ ਮੈਂ।
ਤੇ ਜਿਹੜਾ ਅੱਜ ਦੀ ਸਾਡੀ ਮੇਨ ਅੰਦੋਲਨ ਹੈ, ਇਹ ਸਾਰੀਆਂ ਜ਼ਿਲ੍ਹੇ ਦੀਆਂ ਜਥੇਬੰਦੀਆਂ ਦਾ ਹੈ। ਇਹਦੇ ਵਿੱਚ ਸਾਡੇ ਨਾਲ ਕਿਸਾਨ ਯੂਨੀਅਨਾਂ ਵੀ ਸ਼ਾਮਲ ਨੇ ਤੇ ਸਾਰੀਆਂ ਜ਼ਿਲ੍ਹੇ ਦੀਆਂ ਪਿਕਅਪ ਯੂਨੀਅਨਾਂ ਤੋਂ ਲੈ ਕੇ ਟਾਟਾ ਚਾਰ ਸੌ ਸੱਤ ਟੈਕਸੀ ਯੂਨੀਅਨਾਂ ਸਾਡੇ ਨਾਲ ਨੇ। ਜਿਹੜਾ ਇਹ ਸਾਡਾ ਅੰਦੋਲਨ ਹੈ, ਇਹ ਅੰਦੋਲਨ ਜਿਹੜਾ ਅਮਿਤ ਸ਼ਾਹ ਤੇ ਮੋਦੀ ਦੀ ਜੁੰਡਲੀ ਨੇ ਇੱਕ ਫੈਸਲਾ ਲਿਆ, ਕਿਉਂਕਿ ਇਹਨਾਂ ਦਾ ਕੰਮ ਹੀ ਬਾਈ ਗਲਤ ਫੈਸਲੇ ਲੈਣਾ। ਪਹਿਲਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ, ਹੁਣ ਡਰਾਈਵਰ ਮਾਰੂ ਕਾਨੂੰਨ। ਜੇਕਰ ਦੇਖਿਆ ਜਾਵੇ ਤਾਂ ਡਰਾਈਵਰ ਨੇ ਜਿਹੜੇ ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਜਿੱਥੇ ਆਪਾਂ ਕਹਿੰਦੇ ਜੈ ਜਵਾਨ ਤੇ ਜੈ ਕਿਸਾਨ, ਮੈਂ ਇੱਕ ਗੱਲ ਕਹਿਣਾ ਤੇ ਨਾਲ ਇਹਦੇ ਇੱਕ ਨਾਰਾ ਹੋਰ ਵੀ ਲੱਗਣਾ ਚਾਹੀਦਾ, ਜੈ ਡਰਾਈਵਰ ਵੀਰ, ਕਿਉਂਕਿ ਜੇ ਇਹ ਡਰਾਈਵਰ ਗੱਡੀਆਂ ਇੱਕ ਦਿਨ ਖੜ ਜਾਣ ਨਾ ਬਾਈ, ਤਾਂ ਮੈਂ ਤਾਂ ਨਹੀਂ ਮੰਨਦਾ ਵੀ ਦੇਸ਼ ਚੱਲੂਗਾ, ਕਿਉਂਕਿ ਸੈਂਟਰ ਦੇ ਚਲਾਉਣ ਨੂੰ ਮਿਲਟਰੀ ਤੋਂ ਲੈ ਕੇ ਮਿਲਟਰੀ ਦੀਆਂ ਗੱਡੀਆਂ ਚਲਾਉਣ ਨੂੰ ਵੀ ਡਰਾਈਵਰ ਚਾਹੀਦੇ ਨੇ ਬਾਈ। ਜੇਕਰ ਡਰਾਈਵਰ ਹੈਗੇ ਤਾਂ ਇਹ ਦੇਸ਼ ਚੱਲਦਾ। ਪਰ ਇਹਨਾਂ ਦੀ ਜੁੰਡਲੀ ਨੇ ਇੱਕ ਕਾਨੂੰਨ ਪਾਸ ਕਰਤਾ, ਕਹਿੰਦੇ ਵੀ ਜੇਕਰ ਕੋਈ ਡਰਾਈਵਰ ਵੀਰ ਰੋਡ ਦੇ ਉੱਤੇ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਮੌਕੇ ਤੋਂ ਫਰਾਰ ਤੁਸੀਂ ਸਮਝਦੇ ਹੋ, ਤਾਂ ਉਹਦੇ ਉੱਤੇ ਕਾਨੂੰਨ ਲਾਗੂ ਹੁੰਦਾ ਸੱਤ ਸਾਲ ਦੀ ਸਜ਼ਾ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਇਆ ਜੁਰਮਾਨਾ। ਹੁਣ ਬਾਈ ਜੀ ਬਾਹਰ ਅੰਦਰ ਜਾਂਦੇ ਆ ਐਕਸੀਡੈਂਟ, ਕਿਉਂਕਿ ਜਿਹੜੀ ਗੱਡੀ ਬਾਈ ਜੀ ਰੋਡ ਤੇ ਚੱਲਦੀ ਹੈ, ਜੇ ਸੌ ਗੱਡੀ ਚੱਲਦੀ ਹੈ ਉਹਦੇ ਚੋਂ ਪੰਜ ਸੱਤ ਗੱਡੀਆਂ ਦੇ ਐਕਸੀਡੈਂਟ ਹੋਣੇ ਲਾਜ਼ਮੀ ਨੇ, ਕਿਉਂਕਿ ਕੋਈ ਰਾਤ ਦਾ ਅਨੀਂਦਰਾ ਹੁੰਦਾ ਹੈ, ਕਈ ਵਾਰੀ ਕੋਈ ਧਿਆਨ ਭਟਕ ਜਾਂਦਾ, ਕਈ ਵਾਰੀ ਕੋਈ ਮੂਹਰਲਾ ਹੀ ਗਲਤ ਤੁਰਿਆ ਆਉਂਦਾ ਹੁੰਦਾ। ਜੇ ਆਪ ਸਹੀ ਹੋ ਤੁਸੀਂ, ਮੂਹਰਲਾ ਹੀ ਗਲਤ ਤੁਰਿਆ ਆਉਂਦਾ। ਉਹਦੇ ਕਰਕੇ ਕੀ ਹੁੰਦਾ ਬਾਈ ਜੀ, ਮੌਕੇ ਦੇ ਉੱਤੇ ਕੋਈ ਬੰਦਾ ਨੁਕਸਾਨਿਆ ਗਿਆ। ਜਦੋਂ ਕਿਸੇ ਬੰਦੇ ਦਾ ਕੋਈ ਨੁਕਸਾਨ ਹੋ ਗਿਆ, ਅਗਲਾ ਕੀ ਕਰਦਾ ਬਾਈ ਜੀ, ਕੋਈ ਵੀ ਬੰਦਾ ਇਸ ਜਗ੍ਹਾ ਤੇ ਤੁਸੀਂ ਵੀ ਹੋਵੋ ਪੱਤਰਕਾਰ ਭਰਾ, ਤਾਂ ਅਗਲਾ ਮੌਕੇ ਤੇ ਜਨਤਾ ਦੀ ਕੁੱਟ ਤੋਂ ਬਚਣ ਦਾ ਮਾਰਾ ਸਾਈਡ ਵੱਟ ਲੈਂਦਾ। ਅਗਲਾ ਕਹਿੰਦਾ ਯਾਰ ਆਪਾਂ ਸਾਈਡ ਵੱਟ ਲਈਏ, ਕਿਉਂਕਿ ਜਨਤਾ ਬਾਈ ਕੁੱਟ-ਕੁੱਟ ਮਾਰ ਦਿੰਦੀ ਹੈ। ਅਗਲਾ ਸੰਘਰਸ਼ ਇਹ ਹੈ ਬਾਈ ਜੀ, ਜਿਹੜਾ ਅੱਜ ਦਾ ਸਾਡਾ ਅੱਜ ਦਾ ਅਸੀਂ ਇੱਕ ਘੰਟੇ ਦਾ ਜਾਮ ਹੈ, ਜੇਕਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਇੱਕ ਸੱਦਾ ਦਿੰਨੇ ਆ ਵੀ ਜਿੱਥੇ ਵੀ ਰੋਡ ਦੇ ਉੱਤੇ ਇੱਕ ਟਰੱਕ ਖੜੇ ਹੋਣ ਉੱਥੇ ਹੀ ਛੱਡ ਕੇ ਆ ਜਾਈਏ, ਕਿਉਂਕਿ ਬਾਈ ਇਹੀ ਸਾਡੀ ਏਕਤਾ ਦਾ ਪ੍ਰਤੀਕ ਹੈ।
ਕੀ ਕਰਾਂ।